ਅਸਲਾਮੁਆਲੇਕੁਮ ਜੀ ਅੱਜ ਜੁਮਾ ਤੇ ਦੁਆ ਕਰੋ ਸਾਰੇ ਜਾਨੇ ਜੋ ਵੀ ਇਹ ਹਾਲਾਤ ਚੱਲਣ ਦੇ ਇਸ ਟਾਈਮ ਇਹ ਬਿਲਕੁਲ ਠੀਕ ਨਹੀਂ ਹੈਗੇ ਆਪਾਂ ਸਾਰੇ ਜਾਨੇ ਦੁਆ ਕਰਾਂਗੇ ਫੇਰੀ ਕੰਮ ਹੋਏਗਾ ਸੱਟ ਕਿਉਂ ਅੱਲਾ ਨੇ ਕਰਨਾ ਹੈ ਅੱਲਾ ਜੋ ਵੀ ਕਰਦਾ ਬਿਲਕੁਲ ਠੀਕ ਵਾਸਤੇ ਕਰਦਾ ਹੈ ਜੋ ਵੀ ਕੁਝ ਵੀ ਹੁੰਦਾ ਹੈ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ ਉਹੀ ਕਰਦਾ ਹੈ ਹਮੇਸ਼ਾ ਤੇ ਬਾਕੀ ਤੁਸੀਂ ਦੁਆ ਕਰੋ ਬਸ ਆਪਣਾ ਕੰਮ ਹੈ ਦੁਆ ਕਰਨਾ ਆਪਾਂ ਦੁਆ ਕਰੀਏ ਜਿੰਨੇ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਕੇ ਦੁਆ ਕਰੀਏ ਆਪਾਂ ਦੁਆ ਕਰੋ ਸਾਰਿਆਂ ਵਾਸਤੇ ਵੀ ਜਿੰਨੇ ਵੀ ਆ ਸਾਰੇ ਜਣੇ ਸਹੀ ਰਹਿਣ ਖਰਾਬ ਨਾ ਹੋਵੇ ਉਹ ਆਲਰੇਡੀ ਖਰਾਬ ਹੋਇਆ ਹੈ ਪਿਆਰਾ ਇੰਨਾ ਕੁਝ ਪਰ ਹੁਣ ਇਹ ਤੋਂ ਵੱਧ ਨਾ ਹੋਵੇ ਬਸ ਅੱਲਾ ਇਥੇ ਰੋਕ ਦੇਵੇ ਇਸ ਚੀਜ਼ ਨੂੰ ਹੈਨਾ ਬਹੁਤ ਜਿਆਦਾ ਦੁੱਖ ਵਾਲੀ ਗੱਲ ਹੈ ਬਹੁਤ ਜਿਆਦਾ ਦੁੱਖ ਵਾਲੀ ਗੱਲ ਹੈ ਤੇ ਤੁਸੀਂ ਦੁਆ ਕਰੋ ਤੁਸੀਂ ਸਾਰੇ ਜਣੇ ਮੈਂ ਵੀ ਦੁਆ ਕਰੂੰਗਾ ਜੁਮਾ ਪਣ ਚੱਲੇ ਆ ਮੈਂ ਵੀ ਦੁਆ ਕਰੂੰਗਾ ਤੁਸੀਂ ਵੀ ਦੁਆ ਕਰਿਓ ਤੇ ਬਾਕੀ ਅੱਲਾਹ ਤੁਹਾਨੂੰ ਸਲਾਮਤ ਰੱਖੇ ਸਾਰਿਆਂ ਨੂੰ ਬਖ਼ਦ ਰੱਖੇ ਜਾਂਦੇ ਵਾਸਤੇ ਰਹਾਉਂ